ਭਾਈ ਥੱਲੇ ਜੇ ਲਾ ਦੇ ਵਿਚਾਲੇ ਜੇ ਕਰਕੇ। ਉਹ ਤਾਂ ਘਾਹ ਵਧੀਆ ਘਾਹ ਸੀਗਾ ਇੱਥੇ ਥੱਲੇ, ਇਹ ਤਾਂ ਸਾਰਾ ਹੀ ਇਹ। ਲੋ ਜੀ, ਰਾਵਣ ਨੂੰ ਅੱਗ ਲਾਉਣ ਲੱਗਿਆ।
ਚੱਲ ਲਾ ਤੂੰ ਆ ਪਿਆ ਲਫਾਫੇ ਲਾ ਦੇ।
ਰਾਵਣ ਦੀਆਂ ਮੁੱਛਾਂ ਮੱਛਾਂ ਪੂਰੀਆਂ ਵਧੀਆ ਲਾਈਆਂ ਹੋਈਆਂ। ਥੱਲੇ ਲਾਈ, ਥੱਲੇ ਚੰਗਾ ਬੜਾ ਤਾਂ ਨਾ ਲਾਈ, ਪੜਾਕੇ ਨਾ ਹੁਣ ਇੱਥੇ। ਮੱਲਾ ਤਾਂ ਚੱਲਣੀ ਨਹੀਂ ਅੱਗ ਤੇਰੀ,
ਐ ਚੱਲ ਵੀ ਤੂੰ ਬਣਾ ਚੱਲ।
ਉੜਤਾ ਮੱਚੂਗਾ ਮੱਲਾ ਪਹਿਲਾਂ। ਤੁਹਾਡੀ ਭੈਣ ਨੂੰ ਇੱਧਰ ਹੋ ਜਾ ਦੂਰ। ਬੋਝ ਉਹ ਇੱਕ ਨੇ ਬੁਝਾਤੀ ਅੱਗ ਦੀ, ਅੱਗ ਹੀ ਬੁਝਾਤੀ ਇੱਕ ਨੇ ਤਾਂ, ਇੱਕ ਨੇ ਖੇਡਾ ਜਾਂ ਖਿਲਾਰਤਾ ਤਾਂ।
ਬੁਲਟ ਹੀ ਹੁਣ ਫੇਰ ਲਾਣਾ ਪੂਚਾ ਤੇ ਲਫਾਫਾ ਉਧਰ
ਨਾ ਲਿਫਾਫੇ ਲੋ ਡੱਬੀ ਹੈ।
ਫੇਰ ਨਾ ਨਾ ਹੋਵੇ ਮੈਂ ਲਾਉਣ ਗਿਆ ਨੂੰ।
ਪਿਆ ਤੇਲ।
ਤੇਲ ਨਹੀਂ ਅੱਗ ਬੁਝੇ
ਲੈ ਡੱਬੀ ਕਿੱਥੇ?
ਆ ਵੇ ਇਹਨੂੰ ਲਫਾਫੇ ਨਾਲ ਕਰ
ਮੈਂ ਤਾਂ ਕਹਿੰਦਾ ਪੈਰਾਂ ਜਿਹਾ ਤੇ ਲਾ ਦੇ ਕਰਕੇ ਕੋਈ ਨਹੀਂ ਹੁੰਦਾ। ਥੱਲੇ ਪੜਾਕਾ ਹੈ ਨਹੀਂ ਕੋਈ ਵੀ
ਥੱਲੇ ਮੱਚਣੀ ਨਹੀਂ, ਮੱਚਣੀ ਨਹੀਂ।
ਹੈ। ਇੱਕ ਪੜਾਕੇ ਨੇ ਢਿੱਡ ਪਾੜਤਾ ਵਿਚਾਰੇ ਦਾ ਰਾਵਣ ਦਾ ਇੱਥੋਂ।
ravan ਡਿੱਗੂਗਾ ਆਪਣਾ, ਡਿੱਗੂਗਾ।
ਉਹ ਡੱਗ ਹੀ ਪਿਆ, ਡੱਗ ਪਿਆ।
ਮੈਂ ਤੁਹਾਨੂੰ ਕਿਹਾ ਸੀ ਆਪਣਾ ravan ਡਿੱਗੂਗਾ।
ਓਏ ਅਗਲੀ ਵਾਰ ਤੋਂ ਨਹੀਂ ਓਏ ਵੱਡੇ ਬੋਏ ਓਏ।
ਬਣਾਇਆ ਇਹਨਾਂ, ਬਣਾ ਕੇ ਇਹਨਾਂ ਨੂੰ ਦਿੱਤਾ, ਇਹ ਨੇੜੇ ਨਹੀਂ ਹੁੰਦੇ।
ਹਾਂ ਡਰਦੇ ਆ।
ਹਾਂ, ਇੱਧਰਲੇ ਨੂੰ ਵੀ ਵੇਖੀ ਪੜਾਕਾ ਹੈ ਤਾਂ ਹੈ ਨਹੀਂ, ਬਸ ਇੱਥੇ ਤਾਂ ਹੈ ਨਹੀਂ ਕੋਈ। ਤਾਂ ਨਾ ਹੋਵੇ ਪੜਾਕਾ। ਆ ਜਾ, ਮੈਂ ਕਹਿੰਦਾ ਬਾਈ ਆ ਜਾ, ਪੜਾਕੇ ਬਹੁਤ ਵੱਡੇ ਆ ਇਹਦੇ ਚ, ਠਾ ਠਾ ਹੀ ਕਰੂਗਾ ਇਹਦਾ। ਫੇਰ ਉਹ ਇਹਨਾਂ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ
ਤਾਂਹੀਓ ਹੀ ਬੋਝਦਾ ਇਹ।
ਉਹ ਇੱਕ ਚੱਲਦਾ ਉਹਦੀ ਵਜਾ ਉਹ। ਅਸਲ ਤਾਂ ਤੇਲ ਪਾਉਣ ਵਾਲਾ ਕੰਮ ਹੋਇਆ ਪਿਆ ਬਾਈ ਇਹਦੇ ਤਾਂ।
ਤੇਲ ਪਾਉਣ ਵਾਲਾ ਆ ਸਾਲੇ।
ਹਾਂ, ਤੇਲ ਹੈਗਾ, ਹੈਗਾ ਤਾਂ ਹਾਂ
ਤੇਲ ਹੈ ਨਹੀਂ ਤੇਲ, ਜਾਂ ਬੱਬੂ ਨੂੰ ਪੁੱਛ।
ਬਾਈ। ਐਂ ਕਰ, ਇੱਧਰਲੀ ਸਾਈਡ ਲਾ ਦੇ ਹੁਣ। ਆਹ ਘਾਹ ਜੇ ਨੂੰ ਸੁੱਕਾ ਹੀ ਆ ਘਾਹ ਤਾਂ ਹੈਂ, ਵਿਚਾਲੇ ਨੂੰ ਲਾ ਦਿੰਦਾ
ਮੈਨੂੰ ਆਇਆ ਫੇਰ ਨਾ ਉਹ ਹੋ ਜੇ, ਇੱਕ ਪਾਸਾ ਮੱਚ ਲੈਣ ਦਿੰਦੇ। ਗੱਲ ਤਾਂ ਤੇਰੀ ਵੀ ਠੀਕ ਆ, ਇੱਧਰ ਵੀ ਲਾਉਣੇ ਆ।
ਇੱਥੇ, ਇੱਥੇ। ਹਾਂ, ਇੱਧਰ ਵੀ ਲਾ ਦੀ, ਇੱਧਰ ਘਾਹ ਆ, ਮੱਚੂ ਜਦੋਂ ਨੂੰ ਉਦੋਂ ਉੱਠ ਖੜੂਗਾ ਅੱਗੇ ਇੱਧਰੋਂ। ਹੁਣ ਇੱਥੇ ਜੇ ਲਾ ਦੇ ਕਰਕੇ ਇੱਧਰੋਂ ਆਇਆ, ਫਿਰ ਇੱਕਦਮ ਭਾਂਬੜ ਜਿਹਾ ਨਿਕਲ ਪਊਗਾ ਯਾਰ।
ਤਾਂ ਹੀ ਹਾਂ।
ਪੜਾਕਾ ਹੁਣ ਤਾਂ ਉਹ ਤਾਂ ਰਹਿ ਗਿਆ, ਇਹਨੇ ਫੇਰ ਚੱਲ ਜਾਣਾ ਪਿਓ ਦੇ ਪੁੱਤ ਨੇ। ਹਾਂ, ਭਾਂਬੜ ਜਿਹਾ ਨਿਕਲ ਜੇ ਨਾ ਕੇਰਾਂ ਥੱਲੋਂ ਹੀ ਆ ਜਾ ਇੱਧਰ ਹੁਣ।
ਇੱਕ ਕੁੱਤੇ ਜਿਹੀ ਰੱਖਿਆ ਵਾ ਮੇਰਾ, ਚੱਲਿਆ ਲਿਓ।
ਉਹੀ ਖੇਡਾਂ ਖਿਲਾਰੂਗਾ ਹੁਣ ਇਹਦਾ।
ਸਿੱਧਾ ਹੀ ਜਾਣਾ।
ਐਰਕੀ ਤਾਂ ਅੱਗ ਜੀ ਵਾਹਵਾ ਤੁਰ ਪਈ। ਹੁਣ ਨਹੀਂ ਪਹੁੰਚਦਾ, ਹੁਣ ਤਾਂ ਡਿੱਗ ਜੂਗਾ।
ਲੈ ਬਈ ਹੁਣ ਤਾਂ।
ਰਾਵਣ ਨੇ ਡਿੱਗਣਾ ਹੀ ਆ, ਰਾਵਣ ਕਿੰਨਾ ਕੁ ਚਿਰ ਖੜੇ ਵਿਚਾਰਾ।
ਇਹ ਤਾਂ ਚੱਲਣਗੇ।
ਪੜਾਕੇ ਦਾ ਤਾਹਾਂ ਸਾਰੇ ਸਿਰ ਕੋਲੇ ਦਾ, ਸਿਰ 'ਚ ਦੋ ਪੜਾਕੇ ਪਾਏ ਵੇ ਸੀਗੇ।
ਲੰਘ ਜਾ ਬਿੱਟੂ, ਲੰਘ ਜਾ।
ਰਾਵਣ ਸੀ ਸਿਰ 'ਚ
ਕੀ ਆ ਚੱਲਣਾ ਇਹਨੇ ਕੀ ਆ?
ਦੋ ਪੜਾਕੇ ਸਿਰ 'ਚ ਪਾਏ ਵੇ ਸੀਗੇ ਯਾਰ, ਉਹ ਨਹੀਂ ਚੱਲੇ।
ਉਹ ਹਜੇ ਤਾਂ ਪਿਆ ਵਿਚਾਰਾ। ਨਾ ਨਾ, ਲੰਘ ਜਾ, ਲੰਘ ਕੇ ਬਣਾਉਣਾ ਕੁਛ। ਆ ਜਾ, ਆ ਜਾ ਫੇਰ ਤਾਂ।
ਪਹਿਲਾਂ ਬਣਾਉਣਾ ਸੀ, ਹੁਣ ਤਾਂ ਰਾਵਣ ਡਿੱਗ ਪਿਆ ਵਿਚਾਰਾ।
ਓਏ ਡਿੱਗੇ ਦੀ ਬਣਾ ਲੈਣੀ ਆ।
ਹੁਣ ਚੱਲਣਗੇ ਪੜਾਕਿਆਂ ਤਾਂ। ਇਹਦੇ ਸੱਚੋ ਇੱਕ ਉਹ ਪੈਟ ਪਾਇਆ ਹੋਇਆ ਬਾਂਹ 'ਚ, ਹੁਣ ਚੱਲੂਗੀ ਉਹ। ਕੁੱਕੜ ਮਾਰਕਾ ਦਾ ਪੈਟ ਪਾਇਆ ਹੋਇਆ ਸੀਗਾ ਬਾਂਹ 'ਚ।
ਓਏ ਆ ਜਾਓ, ਦਿਖਾਈਏ ਰਾਵਣ।
ਹਾਂ ਵੇ ਚੱਲੇ ਆ, ਹੁਣ ਚੱਲਣਗੇ ਕੁੱਕੜ ਮਾਰਕਾ ਚੱਲਣਗੇ ਹੁਣ।
ਮਾਰ ਕੇ ਚੱਲੇ।
ਯਾਰ ਪੈਕਟ ਪਾਏ ਸੀ ਕੁੱਕੜ ਮਾਰਕਾ ਦਾ, ਉਹ ਕੋਈ ਵੀ ਨਹੀਂ ਚੱਲਿਆਗਾ।
ਪਾਇਆ ਸੀ।
ਹਾਂ, ਤਿੰਨ ਚਾਰ ਪਾਏ ਸੀਗੇ।
ਅੱਛਾ।
ਹਾਂ, ਪਤਾ ਨਹੀਂ ਕੀ ਗੱਲ ਆ।
ਚੱਲਣਗੇ। ਰਾਵਣ ਦਾ ਮੁੱਦਾ ਹੋ ਗਿਆ ਤੇਰਾ।
ਉਹ ਖੜੇ ਵੱਡੇ ਪੜਾਕਾ ਚੱਲਿਆ ਕਰੇ, ਅੱਗ ਬੁਝਾ ਦਿਆ ਕਰੇ।
ਮੈਂ
ਹੋਰ ਚੱਲਣਗੇ ਹੁਣ।
ਪਹਿਲਾਂ ਹੀ ਲਾਉਣ ਲੱਗ ਗਏ।
ਉਹ ਚੱਲਿਆ ਓਏ, ਮਾਰ ਕੇ ਤੇਰੇ।
ਹਾਂ, ਹੁਣ ਪਰਲੀ ਬਾਂਹ 'ਚ ਵੀ ਇੱਕ ਪੈਕਟ ਸੀਗਾ ਇਹਦੇ।
ਹਾਂ, ਕਹਿੰਦੇ ਆ।
ਜੇ ਸਿਰ ਵਾਲਾ ਚੱਲੇ ਨਾ ਵੱਡਾ, ਉਹ ਪਾਓ ਦੁਬਾਰੇ। ਹਾਂ ਸੱਚ ਆ ਪੈਰ ਪੈਰ ਤੇ।
ਇਹ ਤਾਂ ਨਾ ਉਹ ਤਲਕਿਆ ਵੱਟ ਤੇ ਯਾਰ, ਰੋਡ ਦੀ ਖਾ ਗਏ।
ਹੁਣ ਸੈੱਟ ਆ। ਚੱਲ
ਹੋ ਸਕਦੇ ਆ। ਹੋਰ ਹੈਗੇ ਆ ਪਾਪਾ?
ਪੜਾਕੇ ਦਾ ਬਸ ਮਾੜੇ ਮੋਟੇ ਹੋਣਗੇ ਹੁਣ ਤਾਂ।
ਇੱਥੇ ਹੈ ਨਹੀਂ ਕੋਈ ਪਟਾਕਾ। ਹੈਗੇ ਆ। ਇੱਥੇ ਥੱਲੇ ਕਿਹੜੇ ਪਾਏ ਆ? ਥੱਲੇ ਤਾਂ ਹੈ ਨਹੀਂ। ਓਏ ਸੱਚ ਦਾ
ਸਿਰ ਤਾਂ ਮੱਚਿਆ ਹੀ ਨੇ ਵਿਚਾਰੇ ਦਾ। ਚੱਲ ਆ ਜਾ ਓਏ ਫਤਿਹ, ਚੱਲ ਗਏ।
ਹਜੇ ਤਾਂ ਅਸੀਂ ਹੋਰ ਪਟਾਕੇ ਚਲਾਉਣੇ ਆ ਜਿਹੜੇ ਲਿਆਂਦੇ ਆ ਬਾਹਰ ਹੀ। ਮੈਂ ਤਾਂ ਪਾਪਾ ਬਾਈ ਨਾਲ
ਇਹਦੇ ਨੇੜੇ ਨਾ ਹੋਇਓ, ਪੜਾਕੇ ਵੱਡੇ ਆ ਇਹਦੇ ਚ।
ਪਾਪਾ, ਮੈਂ ਤਾਂ ਬਾਈ ਨਾਲ ਨਾਲ ਹੀ ਰਹੂੰਗਾ।
ਭਰਾਵਾ, ਕਿਉਂ ਡਰਾਈ ਜਾਂਦੇ ਆ ਯਾਰ?
ਘਰੇ ਤਾਂ ਇਹਨਾਂ ਦੇ ਬਾਹਰ ਸੀ।